ਭਰਾਵੋ, 3 ਸਾਲ ਪਹਿਲਾਂ ਪੰਜਾਬ ਦੀ ਝਾੜੂ ਵਾਲੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ, ਉਹ ਗਰੰਟੀਆਂ ਦੇ ਵਿੱਚ ਵੀਰੋ, ਬਜ਼ੁਰਗੋ, ਮਾਈਓ, ਇੱਕ ਗਰੰਟੀ ਸੀ ਪੰਜਾਬ ਨੂੰ ਰੰਗਲਾ ਬਣਾਉਣ ਦੀ। ਮੇਰੇ ਖਿਆਲ ਹੈ 3 ਦੇ 3 ਸਾਲਾਂ 'ਚ ਔਰ ਪਰਸੋਂ ਜੋ ਅੰਮ੍ਰਿਤਸਰ ਸਾਹਿਬ ਵਿਖੇ ਘਟਨਾ ਵਾਪਰੀ ਹੈ, ਸਾਡੇ ਗਰੀਬਾਂ ਦੇ ਮਸੀਹਾ, ਸਾਡੇ ਦਲਿਤਾਂ ਦੇ ਗੁਰੂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨਾਲ ਇਹਨਾਂ ਘਟਨਾਵਾਂ ਨੇ ਸਾਬਤ ਕਰਤਾ ਕਿ ਪੰਜਾਬ ਰੰਗਲਾ ਨਹੀਂ, ਇਹਨਾਂ ਦੇ ਰਾਜ ਦੇ ਵਿੱਚ ਪੰਜਾਬ ਗੰਦਲਾ ਹੋ ਗਿਆ, ਗੰਦਲਾ ਜ਼ਰੂਰ ਬਣਾਤਾ। ਇਸ ਲਈ ਵੀਰੋ, ਮਾਈਓ, ਭੈਣੋ, ਨਸ਼ਾ ਪਿਛਲੀਆਂ ਸਰਕਾਰਾਂ ਤੋਂ ਵੀ ਵੱਧ ਵਿਕਣ ਲੱਗ ਗਿਆ, ਖੁੱਲ੍ਹੇ ਆਮ ਵਿਕਣ ਲੱਗ ਗਿਆ ਔਰ ਨਸ਼ਾ ਤਸਕਰਾਂ ਦੀ ਪੁਲਿਸ ਪੁਸ਼ਤ ਪਨਾਹੀ ਕਰ ਰਹੀ ਹੈ ਔਰ ਇੱਥੋਂ ਦੇ ਸਰਕਾਰ ਦੇ ਨੁਮਾਇੰਦੇ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਉਂਦੇ 2 ਸਾਲਾਂ ਨੂੰ ਪਿਛਲੇ 3 ਸਾਲਾਂ ਦਾ ਇਤਿਹਾਸ ਨਹੀਂ ਰਚਣਗੇ ਪੰਜਾਬ ਦੇ ਲੋਕ, ਉਲਟਾ ਗੇੜਾ ਦੇਣਗੇ। ਜਿਵੇਂ 92 ਸੀਟਾਂ ਦੇ ਕੇ ਕੁਰਸੀ ਤੇ ਬਹਾਇਆ, ਉਸੇ ਢੰਗ ਨਾਲ ਪੁੱਠਾ ਗੇੜਾ ਦੇ ਕੇ ਥੱਲੇ ਲਾਉਣਗੇ। ਪੈਸਾ ਇਕੱਠਾ ਕਰ ਲਈਏ ਗ੍ਰਾਂਟਾਂ ਚੋਂ, ਨਸ਼ਾ ਤਸਕਰਾਂ ਤੋਂ, ਪੁਲਿਸ ਅਫਸਰਾਂ ਤੋਂ, ਬਦਲੀਆਂ ਦੇ ਉੱਤੇ। ਆਹ ਕੰਮ ਤੇ ਲੱਗੇ ਹੋਏ ਨੇ, ਪੰਜਾਬ ਨੂੰ ਗੰਧਲਾ ਕਰਨ ਲੱਗੇ ਹੋਏ ਨੇ ਰੰਗਲੇ ਵਾਲੇ। ਬਾਬਾ ਸਾਹਿਬ ਦੀ ਮੂਰਤੀ ਦਾ ਜੋ ਅਪਮਾਨ ਹੋਇਆ, ਮੈਂ ਅੱਜ ਦੀ ਇਸ ਸਟੇਜ ਤੋਂ, ਅੱਜ ਦੇ ਇਸ ਇਕੱਠ ਤੋਂ ਤੁਹਾਡੀ ਹਾਜ਼ਰੀ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ, ਪੰਜਾਬ ਦੇ ਇੱਥੇ ਮਨੂਵਾਦੀ ਤਾਕਤਾਂ ਨੂੰ ਕਹਿਣਾ ਚਾਹੁੰਦੇ, ਤੁਸੀਂ ਬਾਬਾ ਸਾਹਿਬ ਦੀ ਮੂਰਤੀ ਤੋੜ ਦਿਓ, ਸੰਵਿਧਾਨ ਤੇ ਹਮਲਾ ਕਰ ਦਿਓ, ਪਰ ਆਹ ਲੋਕ ਜਿਹੜਾ ਬਾਬਾ ਸਾਹਿਬ ਨੇ ਜਾਨਵਰਾਂ ਤੋਂ ਲੈ ਕੇ ਮਨੁੱਖ ਦੀ ਜੂਨ ਚ ਪਾਏ ਨੇ, ਆਹ ਲੋਕਾਂ ਦੇ ਮਨਾਂ ਚੋਂ ਬਾਬਾ ਸਾਹਿਬ ਦੀ ਤਸਵੀਰ, ਬਾਬਾ ਸਾਹਿਬ ਦੇ ਵਿਚਾਰ, ਬਾਬਾ ਸਾਹਿਬ ਦੀ ਸ਼ਰਧਾ, ਬਾਬਾ ਸਾਹਿਬ ਦਾ ਸਤਿਕਾਰ ਨਹੀਂ ਮਿਟਾ ਸਕਦੇ।